ਗੁਰਦਾਸਪੁਰ ਜ਼ਿਲ੍ਹੇ ਦੇ ਬੂਲੇਵਾਲ ਪਿੰਡ ਦੇ ਐਨਆਰਆਈ ਗੁਰਜੀਤ ਸਿੰਘ ਨੇ ਆਪਣੇ ਪਿੰਡ ਦੀ ਨੁਹਾਰ ਬਦਲ ਕੇ ਸਮੁੱਚੇ ਇਲਾਕੇ ਸਾਹਮਣੇ ਇੱਕ ਮਿਸਾਲ ਕਾਇਮ ਕੀਤੀ ਹੈ। ਕੁਦਰਤ ਨਾਲ ਮੋਹ ਰੱਖਣ ਵਾਲੇ ਇਸ ਐਨਆਰਆਈ ਨੇ ਪੱਲਿਓਂ ਪੈਸੇ ਖਰਚ ਕੇ ਪਿੰਡ ਵਿੱਚ ਅਣਗਿਣਤ ਫਲਦਾਰ ਅਤੇ ਛਾਂਦਾਰ ਬੂਟੇ ਲਾਏ ਨੇ। ਇਸ ਤੋਂ ਇਲਾਵਾ ਸੜਕਾਂ ਦੇ ਆਲੇ-ਦੁਆਲੇ ਅਤੇ ਸਾਂਝੀਆਂ ਥਾਵਾਂ ਨੂੰ ਸਾਫ਼ ਸੁਥਰਾ ਬਣਾ ਕੇ ਉਸ ਨੂੰ ਵਰਤੋਂ ਯੋਗ ਕੀਤਾ ਹੈ। ਪਿੰਡ ਦੇ ਸ਼ਹੀਦ ਜਵਾਨ ਨਵਜੀਤ ਸਿੰਘ ਦੀ ਯਾਦ ਵਿੱਚ ਇੱਕ ਸ਼ਾਨਦਾਰ ਪਾਰਕ ਵੀ ਬਣਾਈ ਗਈ ਹੈ। ਬੂਲੇਵਾਲ ਪਿੰਡ ਨੂੰ ਇੱਕ ਸ਼ਹਿਰ ਦੀ ਹਰ ਸਹੂਲਤ ਮੁਹੱਈਆ ਕਰਵਾਈ ਗਈ ਹੈ। ਨਾਰਵੇ ਦੇ ਇਸ ਐਨਆਰਆਈ ਦੀ ਪਹਿਲਕਦਮੀ ਨਾ ਸਿਰਫ ਪਿੰਡ ਵਾਸੀਆਂ ਨੂੰ ਬਲਕਿ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੂੰ ਵੀ ਸਮਾਜ ਵਿੱਚ ਯੋਗਦਾਨ ਪਾਉਣ ਲਈ ਹੱਲਾਸ਼ੇਰੀ ਦਿੰਦੀ ਹੈ। ਪੰਜਾਬ ਨੂੰ ਅੱਗੇ ਲਿਜਾਣ ਲਈ ਸਰਕਾਰਾਂ ਦੇ ਸਹਿਯੋਗ ਦੇ ਨਾਲ-ਨਾਲ ਅਜਿਹੀਆਂ ਹਸਤੀਆਂ ਦਾ ਵੀ ਵੱਡਾ ਯੋਗਦਾਨ ਹੋ ਸਕਦਾ ਹੈ।
ਤਾਜ਼ੀਆਂ ਕਰਾਤੀਆਂ ਵਾ, ਵਧੀਆ ਕੀਤਾ।
ਅੱਜ ਸਾਰਾ
ਲਾ ਦਾਂ ਉੱਥੇ ਵੀ ਲਾ ਦਾਂ, ਬਾਹਰ ਲਾ ਲਾ, ਘਰ ਲਾ ਲਾ, ਲਾਉਂਦਾ ਰਹਿੰਦਾ ਹੁੰਦਾ ਸੀਗਾ। ਸ਼ੁਰੂ ਤੋਂ ਬੂਟੇ ਲਾਉਣ ਦਾ ਸ਼ੌਂਕ ਸੀ ਉਹਨੂੰ, ਆਪਣਾ ਸ਼ੌਂਕ ਉਹਨੇ ਕਰ ਲਿਆ ਪੂਰਾ। ਪਹਿਲਾਂ ਤਾਂ ਆਖਾਂਗਾ ਮੈਂ ਨਾ ਪਿੰਡ ਦੇ ਚਾਰ ਚੁਫੇਰੇ ਬੂਟੇ ਲਾ, ਮੈਂ ਕਿਹਾ ਮੁੰਡਿਆ ਰਹਿਣ ਨਹੀਂ ਦੇਣੇ ਲੋਕਾਂ ਨੇ, ਨਹੀਂ ਰਹਿਣੇ ਨਾ ਲਾ। ਪਰ ਉਹ ਲਾਉਂਦੇ ਲਾਉਂਦੇ ਨਾ ਕੋਈ ਥਾਂ ਛੱਡਿਆ ਹੀ ਨਹੀਂਗਾ। ਵਧੀਆ ਸਾਂਭ ਸੰਭਾਲ ਫਿਰ ਰੱਖੇ ਬੰਦੇ ਕਰਦਾ ਹੀ ਆ।
ਅੱਗੋਂ ਸਾਂਭ ਸੰਭਾਲ ਵੀ ਆਪ ਬਾਹਰ ਬੈਠਾ ਲੇਕਿਨ ਉਹ ਜੁੜਿਆ ਇੱਥੇ ਪਿੰਡ।
ਆ ਬਾਹਰ ਬੈਠਾ ਵਾ ਤਾਂ ਧਿਆਨ ਉਹਦਾ ਪਿੰਡ ਹੀ ਆ, ਤੇ ਧਿਆਨ ਰਾਤ ਦਿਨ ਪਿੰਡ ਵਾ। ਤੇ ਪੈਸੇ ਫਿਰ ਉੱਥੇ ਕੰਮ ਕੀਤਾ ਤੇ ਪੈਸੇ ਕੱਲੀ ਜਾਂਦਾ, ਕੁਛ ਨੀ ਕੀਤਾ।
ਖਰਚਾ ਨਾ ਪੈਸੇ ਵੀ ਖਰਚ।
ਉਹਨੂੰ ਆਂਦਾ ਮੈਂ ਜੋ ਕਰਨਾ ਮੈਂ ਪਿੰਡ ਵਾਸਤੇ ਕਰਨਾ।
ਉਹਨੂੰ ਛੋਟੇ ਹੁੰਦੇ ਤੋਂ ਬਹੁਤ ਜ਼ਿਆਦਾ ਸ਼ੌਂਕ ਸੀ। ਉਹ ਘਰ ਦੇ ਵਿੱਚ ਹੀ ਫੁੱਲ ਬੂਟੇ ਜਾਂ ਉਹਨਾਂ ਕੋਲ ਬਾਹਰ ਪੈਲੀ ਸੀ, ਉਹਦੇ ਵਿੱਚ ਜਿਹੜੇ ਛੋਟੇ ਬੂਟੇ ਜਿਹੜੇ ਉਹ ਲਾਉਂਦਾ ਸੀਗਾ। ਪਰ ਉਸ ਸ਼ੌਂਕ ਨੂੰ ਹੋਰ ਬੂਰ ਹੋਰ ਫਲ ਉਦੋਂ ਪਿਆ ਜਦੋਂ ਉਹ ਵਿਦੇਸ਼ ਦੀ ਧਰਤੀ ਤੇ ਚਲ ਗਿਆ ਤੇ ਉਹਨੇ ਮਨ ਦੀ ਆਪਣੇ ਦੀ ਜਿਹੜੀ ਰੀਝ ਜਿਹੜੀ ਆ ਉਹ ਆਪਣੀ ਪੂਰੀ ਕੀਤੀ। ਔਰ ਅੱਜ ਸਾਡੇ ਪਿੰਡ ਦੇ ਵਿੱਚ ਜਿਹੜੇ ਬੂਟੇ ਨੇ ਉਹਨਾਂ ਦੀ ਜੇ ਗਿਣਤੀ ਕਰਨੀ ਚਾਹੀਏ ਤੇ ਮੈਂ ਸਮਝਦਾ ਵੀ ਨਹੀਂ ਕਰ ਸਕਦੇ, ਇੰਨੇ ਕੁ ਬੂਟੇ ਜਿਹੜੇ ਨੇ ਲੱਗ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਫਲ ਵਾਲੇ ਬੂਟੇ ਵੀ ਹਰ ਕਿਸਮ ਦਾ ਜਿਹੜਾ ਫਲ ਆ ਉਹਦੇ ਬੂਟੇ ਲੱਗੇ ਨੇ।
ਇਹਨੂੰ ਸ਼ੌਂਕ ਜਿਹੜਾ ਕਹਿ ਲਓ ਕਿ ਬਚਪਨ ਤੋਂ ਫੁੱਲਾਂ ਦਾ, ਸਭ ਤੋਂ ਪਹਿਲਾਂ ਇਹਦਾ ਸ਼ੌਂਕ ਜਿਹੜਾ ਫੁੱਲਾਂ ਤੋਂ ਹੀ, ਕਿ ਗੁਲਾਬ ਦੇ ਫੁੱਲ ਜਾਂ ਦੂਜੇ ਦੂਜੇ ਤੇ ਇਹਨੂੰ ਬੜਾ ਸ਼ੌਂਕ ਸੀ, ਮਤਲਬ ਕਿ ਵੰਨ ਸੁਵੰਨੇ ਫੁੱਲ ਮਤਲਬ ਕਿ ਮੈਂ ਲਿਆਵਾਂ ਲਾਵਾਂ ਜਾਂ ਕਿਸੇ ਨੂੰ ਦੇ ਵੀ ਆਉਣੇ, ਜਿਹੜਾ ਫਰੈਂਡ ਸਰਕਲ 'ਚ ਹੁੰਦਾ ਹੀ ਆ, ਇੱਕ ਦੂਜੇ ਬੂਟੇ ਫੁੱਲ ਲੈ ਵੀ ਆਉਣੇ।